ਕੰਮ ਜਰੂਰ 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 ਸਰ ਹਮ ਤੋਹੀ ਦੱਸੋ ਜੱਤਰ ਜੀ ਮੇਰੇ ਨਾਲ ਕਰਦੇ ਨਾ ਕਿ ਤੇ ਸਰ ਸਰਨਾ ਹੈ ਤੇ ਜੀ ਕੱਲ ਸ਼ਾਮੀ ਪੀਸਰ ਵਾਲਿਆਂ ਨੇ ਵੇਖੋ ਬਲਮਨ ਟੂ ਟੂ ਕੰਪਲੀਟ ਗਈ ਸੀ ਕਿ ਡਬਲਿਚਰ ਰੋਡ ਬਾਈਪਾਸ ਤੇ ਕਾਫੀ ਜਮ ਲੱਗਾ ਹੋਰ ਇੱਕ ਲੜਕਾ ਜਿਹੜਾ ਵਾ ਉਹ ਕਾਫੀ ਉਥੇ ਲੋਕਾਂ ਨੂੰ ਗਾੜੀ ਚਰੋਸ਼ ਕਰ ਰਿਹਾ ਤੇ ਟ੍ਰੈਫਿਕ ਦੀ ਬੀਗ ਪਾ ਰਿਹਾ ਹੈ ਇਸ ਦੇ ਜੇ ਉਹ ਸ਼ਿਕਾਇਤ ਪਾ ਕਿਹੜੇ ਪੀਸਰ ਵਾਲੇ ਕਰਮਚਾਰੀ ਜਿਹੜੀ ਉਥੇ ਮੌਕੇ ਤੇ ਪੁੱਜੇ ਇਹ ਵਕਤ ਕਰੀਬ ਸਾਢੇ 8:00 ਦਾ ਹੋਏਗਾ ਕਿ ਉਹਨਾਂ ਨੇ ਕਰਮਚਾਰੀਆਂ ਨੂੰ ਇਸ 사ਜਨ ਆਂ ਦਾ ਲੜਕਾ ਵਾਸੀ ਪਿੰਡ ਤੀਜਾ ਵੀ ਲੱਦਾ ਇਹਨਾਂ ਨਾਲ ਕਾਫੀ ਮਤਲਬ ਕਿ ਜਦੋਂ ਜਦ ਕੀਤੀ ਤਾਂ ਵੀ ਨਹੀਂ ਹਟਿਆ ਔਰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਹੀ ਉਹਨੇ ਅੱਗੇ ਗਾੜੀ ক্লোਜ਼ ਕੀਤਾ ਔਰ ਇਹਨਾਂ ਬਲਾਇ ਮਾਦ ਦੇ ਨਾਲ ਮਜਾਮਤ ਕੀਤੀ ਜਿਸ ਦੇ ਆਧਾਰ ਤੇ ਐਸੇ ਗੁਰਿੰਦਰ ਸਿੰਘ ਨੇ ਮੌਕੇ ਤੇ ਜਾ ਕੇ ਬਾਅਦ ਵਿੱਚ ਇਹਦਾ ਡਾਕਟਰੀ ਮਲਾਜੇ ਵੀ ਕਰਾਇਆ ਇਹ ਸ਼ਰਾਬੀਤੀ ਹੋਈ ਸੀ ਔਰ ਮਲਾਇਮਾ ਨੇ ਇਹ ਬਹੁਤ ਬੁਰਾ ਵਿਹਾਰ ਕਰ ਰਿਹਾ ਸੀ ਔਰ ਮਲਾਇਮਾ ਦੀ ਵਰਦੀ ਤੱਕ ਮਤਲਬ ਕਿ ਫੜਨ ਦੀ ਕੋਸ਼ਿਸ਼ ਕੀਤੀ ਕੀਤੀ ਨੇ ਔਰ ਇਹਦੇ ਖਿਲਾਫ ਜਿਹੜਾ ਮਕਦਮਾ ਨੰਬਰ 171 ਜਿਹੜਾ ਵਾ ਅਧੀਨ ਤਾਰਾ 188 132 اور 200شنے بی اےسٹا درج ਕੀਤਾ گیا جی اوری گرفتاری پکڑ لی گئی ہے جنو پیش داد ਕੀਤਾ جائے گا ہاں جی کافی نشے دی حالت ਵਿੱਚ ਹੀ ਬਾਹਰ ਵਿੱਚ میڈیکل بھی کرایا میڈیکل کان دے دوران ڈاکٹر نو بھی اینے کافی مطلب کہ مستی دی ਕੀਤਾ ਉਹنوں بھی اپنے میڈیکل ਦੇ ਵਿੱਚ رپورٹ ਵਿੱਚ اینے ڈسلیور پلاس ڈرگ مکس ਕਰਨ ਲਿਖਿਆ ਹੋਇਆ ਹੋਰ ਵੀ ਇਦਾਂ ਦੇ ਪਹਿਲੇ ਮਾਮਲੇ ਵੀ ਰਜਿਸਟਰ ਹੋਏ ਨਹੀਂ ਜੀ ਕੋਈ ਇੰਡੀਆ ਦੀ ਤਫਤੀਸ਼ جاری ਹੈ ਸਰ ਬਲੈਕ ਕੋਈ ਮਜੀਠਾ ਰੋਡ ਤੇ ਵੈਲ ਨਾਮ ਦੀ ਫੈਕਟਰੀ ਹੈ ਉਹਦੇ ਵਿੱਚ ਕੰਮ ਕਰਦਾ ਸਿਰਫ ਹੋ ਗਿਆ ਕਿ ਨਹੀਂ ਕੁਮਰ ਗਿਆ ਇਹੀ ਇੱਕ ਬੰਗਾ ਨੰਬਰ 171 ਬੜਾ 24 ਇੰਟਰਸੈਕਸ਼ਨ 121 1732 ਔਰ 296 ਬੀ ਰਸਤੇ ਤੋਂ ਵਰਤੇ ਬੰਗੇ ਸਰ ਇਹ ਕੱਲ੍ਹ ਹੀ ਹੋ ਰਹੀ ਹੈ ਕਿ ਕੋਈ ਫਿਲਹਾਲ ਦੇ ਕੱਲ੍ਹ ਹੀ ਰਿਮਾਂਡ ਲਈ ਕੋਸ਼ਿਸ਼ ਕੀਤੀ ਜਾਊਗੀ ਕਿ ਇਹ ਦੀ ਰਿਕਵੈਸਟ ਕਿਸ ਬੰਦੇ ਦੀ ਸ਼ਹਿਰ ਸੀ ਜਿਹੜੀ ਇਹਦੇ ਅਧਾਰ ਤੇ ਇਹਨੇ ਮਤਲਬ ਕਿ ਮੁਲਾਜ਼ਮਾਂ ਵਾਲੇ ਜਾਂ ਵਰਤੀ ਤਰ੍ਹਾਂ ਆਮ ਪਬਲਿਕ ਦੇ ਵਿੱਚ ਇੰਨੇ ਜਿਹੜਾ ਮੁਲਾਇਮਾਰੀ ਦੇਖੀ ਕਰਦੇ ਰੂਸ਼ ਕੀਤੀ